ਦੀ ਏ ਮਾਏ ਨਾ ਤੇਰਾ ਬਾਰ ਖੜਾ ਸੁੱਖਾ ਏ ਦਿਲ।
ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਗਾਇਕ Himmat sandhu ਦਾ ਵਿਆਹ ਹਰਵਿੰਦਰ ਗਰੇਵਾਲ ਦੀ ਬੇਟੀ ਸੁਖਮਨੀ ਨਾਲ ਬੀਤੇ ਦਿਨੀ ਬੜੀ ਧੂਮ-ਧਾਮ ਨਾਲ ਹੋਇਆ। ਤੇ ਉੱਥੇ ਆਪਣੇ ਕੋਲ ਇੱਕ ਵੀਡੀਓ ਆਈ ਆ ਵੀ ਜਿੱਥੇ ਉਹਨਾਂ ਦੀ ਮਾਂ ਨਵੀਂ ਵਿਆਹੀ ਜੋੜੀ ਤੋਂ ਪਾਣੀ ਵਾਰ ਕੇ ਪੀ ਰਹੀ ਆ। ਤੇ ਆਪਾਂ ਕਿਹਾ ਚਲੋ ਆਪਾਂ ਤੁਹਾਡੇ ਨਾਲ ਵੀ ਇਹ ਕਲਿੱਪ ਸਾਂਝਾ ਕਰਦੇ ਹਾਂ। ਜੇ ਇਹ ਵੀਡੀਓ ਵਧੀਆ ਲੱਗੀ ਤੇ ਲਾਈਕ ਜ਼ਰੂਰ ਕਰ ਦਿਓ। ਤੇ ਵੇਖੋ ਇਹ ਵਿਆਹ ਦੀਆਂ ਖੂਬਸੂਰਤ ਤਸਵੀਰਾਂ ਜਿਹੜੀਆਂ ਆਪਣੇ ਕੋਲ ਆਈਆਂ, ਆਪਾਂ ਤੁਹਾਡੇ ਨਾਲ ਇਹ ਸਾਂਝੀਆਂ ਕਰਦੇ ਹਾਂ। ਇਹ ਵੀਡੀਓ ਐਂਡ ਤੱਕ ਦੇਖਿਓ।